ਭੂਮ ਕੇ ਬਸਈਆ ਤਾਹੇ ਭੂਚਰੀ ਕੇ ਜਈਆ ਕਹੈ। ਕਹਿੰਦੇ ਜਿਹੜੇ ਭੂਮੀ 'ਚ ਵੱਸਦੇ ਨੇ, ਉਹ ਸੂਕਣੀ ਦੇ ਜੰਮੇ ਹੋਏ ਨੇ। ਇਹ ਕੌਣ ਨੇ? ਜਿਹੜੇ ਧਰਤੀ 'ਚ ਭੋਰੇ ਪੱਟ ਕੇ 40-40, 45-45 ਦਿਨ ਨਿਕਲਦੇ ਹੀ ਨਹੀਂ ਗੇ, ਵੀ ਇਹ ਵੀ ਇੱਕ ਭਗਤੀ ਆ। ਕਹਿੰਦੇ ਜਿਹੜੇ ਭੂਮੀ ਦੇ ਵਿੱਚ ਵੱਸਦੇ ਨੇ, ਉਹ ਸੂਕਣੀ ਦੇ ਜੰਮੇ ਹੋਏ ਨੇ। ਹੁਣ ਇੱਥੇ ਇੱਕ ਹੋਰ ਗੱਲ ਸਿੱਧ ਹੁੰਦੀ ਆ, ਜਿਹੜੇ ਕਹਿੰਦੇ ਨੇ ਬਾਬੇ ਬਕਾਲੇ ਜਾ ਕੇ ਭੋਰੇ 'ਚ ਭਗਤੀ ਕੀਤੀ ਸੀ ਨੌਵੇਂ ਪਾਤਸ਼ਾਹ ਨੇ, ਦਸਮ ਪਾਤਸ਼ਾਹ ਇਹ ਗੱਲ ਲਿਖ ਰਹੇ ਨੇ, ਫਿਰ ਉਹ ਆਪਣੇ ਬਾਪ ਵਿਰੁੱਧ ਇਹ ਗੱਲ ਲਿਖਣਗੇ ਵੀ ਉਹਨਾਂ ਨੂੰ ਫਿਰ ਤਾਂ ਉਹ ਸੂਕਣੀ ਦੇ ਜੰਮੇ ਹੋਏ ਹੋ ਗਏ। ਗੁਰਮਤਿ ਦੇ ਵਿੱਚ ਐਸੀ ਕੋਈ ਭਗਤੀ ਨਹੀਂ ਹੈ ਜਿਹੜੀ ਕਿਤੇ ਬੈਠ ਕੇ ਚੌਂਕੜੀ 'ਤੇ ਧਿਆਨ ਲਾਉਣਾ ਜਾਂ ਭੋਰੇ 'ਚ ਬੈਠ ਕੇ ਧਿਆਨ ਲਾਉਣਾ, ਇਹ ਕਿਸਮ ਦੀ ਕੋਈ ਭਗਤੀ ਨਹੀਂ ਹੈ। ਆਪਣੇ ਆਪ ਨੂੰ ਜਾਣਨਾ ਹਉਮੈ ਮਾਰ ਕੇ, ਇਹੀ ਇੱਕ ਭਗਤੀ ਆ, ਪ੍ਰਭ ਦੀ ਪ੍ਰਾਪਤੀ ਕਰਨੀ। ਭੂਮ ਕੇ ਬਸਈਆ ਤਾਹੇ ਭੂਚਰੀ ਕੇ ਜਈਆ ਕਹੈ, ਨਭ ਕੇ ਉਡਈਆ ਸੋ ਚਰਈਆ ਕਹਿ ਬਖਾਨੀਏ। ਜਿਹੜੇ ਹਵਾ 'ਚ ਉੱਡਦੇ ਫਿਰਦੇ ਨੇ, ਕਵਿਤਾਵਾਂ ਰਾਹੀਂ ਆਪਣੇ ਹਵਾਈ ਖਿਆਲਾਂ 'ਚ ਰਹਿੰਦੇ ਨੇ, ਉਹ ਚਰਈਆ ਕਹਿ ਬਖਾਨੀਏ, ਉਹਨਾਂ ਨੂੰ ਚਿੜੀਆਂ ਕਹਿ ਕੇ ਬੁਲਾਓ, ਇਸ ਤੋਂ ਵੱਧ ਉਹ ਕੁਛ ਨਹੀਂ ਹੈਗੇ। ਫਲ ਕੇ ਭਛਈਆ ਤਾਹੇ ਬਾਂਦਰੀ ਕੇ ਜਈਆ ਕਹੈ। ਜਿਹੜੇ ਜੰਗਲਾਂ 'ਚ ਹੁਣ ਇੱਕ ਫਲ ਫੁੱਲ ਖਾ ਕੇ ਹੀ ਗੁਜ਼ਾਰਾ ਕਰਦੇ ਨੇ, ਉਹ ਕਹਿੰਦੇ ਉਹ ਕੋਈ ਵੱਡੀ ਗੱਲ ਨਹੀਂ, ਉਹ ਬਾਂਦਰੀ ਦੇ ਜੰਮੇ ਹੋਏ ਸਮਝੋ। ਬਾਂਦਰੀ ਦੇ ਬੱਚੇ ਨੇ ਜਿਹੜੇ ਬਾਂਦਰ ਨੇ, ਉਹ ਵੀ ਕੇਲੇ ਕੂਲੇ ਖਾ ਕੇ, ਫਲ ਫੁੱਲ ਖਾ ਕੇ ਗੁਜ਼ਾਰਾ ਕਰਦੇ ਨੇ। ਆਦਿਸ ਫਿਰਈਆ ਤੇ ਤੋਂ ਭੂਤ ਕਹਿ ਪਛਾਨੀਏ। ਨਾ ਦਿਸਣੇ ਵਾਲੀ ਭਗਤੀ ਆ ਵੀ ਕਿਸੇ ਨੂੰ ਦਿਸਣਾ ਨਹੀਂ ਗਾ, ਬਿਲਕੁਲ ਅਲੋਪ ਹੋ ਜਾਣਾ, ਬਿਲਕੁਲ ਡੂੰਘੇ ਹਿਮਾਲਿਆ ਦੇ ਪਰਬਤਾਂ 'ਚ ਜਾ ਕੇ ਬਹਿ ਜਾਣਾ। ਆਦਿਸ ਨਾ ਦਿਸਣੇ ਵਾਲੇ ਫਿਰਦੇ ਨੇ ਤੇ ਤੋਂ ਭੂਤ ਕਹਿ ਪਛਾਣੀਏ, ਉਹਨਾਂ ਨੂੰ ਭੂਤ ਸਮਝੋ, ਭੂਤ ਕਿਹੜਾ ਦੀਂਹਦੇ ਨੇ ਕਿਸੇ ਨੂੰ ਕਹਿੰਦੇ। ਜਲ ਕੇ ਤਰਈਆ ਕੋ ਗੰਗੇਰੀ ਸੀ ਕਹਿਤ ਜਗ। ਕਈ ਸਾਧੂ ਜਲ ਦੇ ਵਿੱਚ ਪੈ ਜਾਂਦੇ ਨੇ, ਆਪਣੇ ਸਰੀਰ ਨੂੰ ਪੂਰਾ ਢਿੱਲਾ ਛੱਡ ਦਿੰਦੇ ਨੇ। ਕੋਈ ਵੀ ਇਨਸਾਨ ਆ, ਜੇ ਉਹ ਪਾਣੀ ਦੇ ਵਿੱਚ ਪੈ ਕੇ ਆਪਣਾ ਸਰੀਰ ਪੂਰਾ ਢਿੱਲਾ ਛੱਡ ਦੇਵੇ, ਉਹ ਤੈਰਨ ਲੱਗ ਜਾਊਗਾ। ਫਿਰ ਉਹ ਜਿਹੜੇ ਸਾਧੂ ਐਵੇਂ ਕਰਦੇ ਸੀਗੇ, ਕਰਦੇ ਨੇ ਬਹੁਤ ਸਾਧੂ ਐਵੇਂ, ਉਹ ਸਰੀਰ ਨੂੰ ਢਿੱਲਾ ਛੱਡ ਦਿੰਦੇ ਨੇ, ਪਾਣੀ ਵਿੱਚ ਤੈਰਨ ਲੱਗ ਜਾਂਦੇ ਨੇ। ਕਹਿੰਦੇ ਜਲ ਕੇ ਤਰਈਆ ਕੋ ਗੰਗੇਰੀ ਸੀ ਕਹਿਤ ਜਗ। ਇੱਕ ਗੰਗੇਰੀ ਕੀੜਾ, ਉਹ ਪਾਣੀ ਦੇ ਉੱਤੇ ਭੱਜਦਾ ਤੈਰਦਾ ਰਹਿੰਦਾ, ਡੁੱਬਦਾ ਨਹੀਂ ਗਾ। ਕਹਿੰਦਾ ਜਿਹੜਾ ਜਲ 'ਤੇ ਤਰਨੇ ਵਾਲਾ, ਉਹਨੂੰ ਜੱਗ ਗੰਗੇਰੀ ਕਹਿੰਦਾ। ਉਹ ਜਿਹੜੇ ਪਾਣੀ 'ਚ ਤੈਰਨ ਦਾ ਕਰਦੇ ਨੇ, ਉਹ ਕੋਈ ਵੱਡੀ ਭਗਤੀ ਨਹੀਂ ਹੈਗੀ, ਉਹ ਗੰਗੇਰੀ ਓ ਨੇ, ਉਹ ਕੀੜਾ ਨੇ। ਕਹਿਤ ਜਗ ਆਗ ਕੇ ਭਛਈਆ ਸੋ ਚਕੋਰ ਸਮ ਮਾਨੀਐ। ਅੱਗ ਲਾ ਕੇ ਵਿਚਾਲੇ ਬੈਠ ਕੇ ਭਗਤੀ ਕਰਦੇ ਨੇ, ਉਹ ਕੌਣ ਨੇ? ਚਕੋਰ ਨੇ। ਹੁਣ ਜਿਹੜੀ ਚਕੋਰ ਹੁੰਦੀ ਆ, ਸੂਰਜ ਨਾਲ ਪ੍ਰੇਮ ਕਰਦੀ ਆ, ਉਹ ਸੂਰਜ ਵੱਲ ਝਾਕੀ ਜਾਂਦੀ ਆ, ਉੱਡੀ ਜਾਂਦੀ ਆ ਉੱਧਰ ਨੂੰ, ਉਹ ਗਰਮੀ ਬਰਦਾਸ਼ਤ ਕਰਦੀ ਆ। ਉਹ ਜਿਹੜੇ ਅੱਗ ਲਾ ਕੇ ਭਗਤੀ ਕਰਦੇ ਨੇ ਵਿੱਚ ਬੈਠ ਕੇ, ਉਹ ਚਕੋਰ ਨੇ, ਉਸ ਤੋਂ ਵੱਧ ਕੁਝ ਨਹੀਂ ਹੈਗੇ।
ਉਹਨਾਂ ਨੂੰ ਚਕੋਰ ਸਮ ਮਾਨੀਏ। ਸਮ ਮੀਨਜ਼ ਬਰਾਬਰ, ਚਕੋਰ ਦੇ ਬਰਾਬਰ ਮੰਨੋ, ਉਸ ਤੋਂ ਵੱਧ ਕੁਝ ਨਹੀਂ। ਸੂਰਜ ਸਵਈਆ ਤਾਹੇ ਕੌਲ ਕੀ ਬੜਈਆ ਦੇਤ। ਜਿਹੜੇ ਸੂਰਜ ਨੂੰ ਸੇਵਦੇ ਨੇ, ਸੂਰਜ ਦੀ ਭਗਤੀ ਕਰਦੇ ਨੇ, ਉਹ ਕੌਲ ਮਤਲਬ ਕਮਲ ਦੀ ਵਡਿਆਈ ਕਰਦੇ ਨੇ। ਕਮਲ ਜੇ ਸੂਰਜ ਨਾ ਨਿਕਲੇ, ਕਮਲ ਖਿੜਦੇ ਨਹੀਂ ਗੇ। ਜਿਹੜੇ ਸੂਰਜ ਦੀ ਭਗਤੀ ਕਰਦੇ ਨੇ, ਉਹ ਕਮਲ ਦੀ ਵਡਿਆਈ ਕਰ ਰਹੇ ਨੇ। ਚੰਦਰਮਾ ਸਵਈਆ ਕੋ ਕਵੀ ਕਹਿ ਪਹਿਚਾਨੀਏ। ਹੁਣ ਕਈ ਚੰਦ ਦੀ ਭਗਤੀ ਕਰਦੇ ਨੇ, ਕਹਿੰਦੇ ਉਹਨਾਂ ਨੂੰ ਕਵੀ ਕਹਿ ਕੇ ਕਹੋ ਜਿਹੜੇ ਚੰਦ ਦੀ ਭਗਤੀ ਕਰਦੇ ਨੇ। ਜਿਹੜੇ ਸੂਰਜ ਦੀ ਕਰਦੇ ਨੇ ਉਹਨਾਂ ਨੂੰ ਕਮਲ ਕਹੋ, ਜਿਹੜੇ ਚੰਦ ਦੀ ਕਰਦੇ ਨੇ ਉਹਨਾਂ ਨੂੰ ਕਵੀ ਕਹੋ, ਕਿਉਂਕਿ ਕਵੀ ਕਵਿਤਾਵਾਂ ਲਿਖਦੇ ਨੇ ਕਿਸੇ ਦਾ ਹੁਸਨ ਦਾ ਜਾਂ ਆਪਣੀ ਪ੍ਰੇਮਿਕਾ ਨੂੰ ਤੁਲਨਾ ਲਈ ਚੰਨ ਕਹਿੰਦੇ ਨੇ, ਤੇਰਾ ਚੰਨ ਵਰਗਾ ਮੁਖੜਾ, ਜਾਂ ਬਸ ਚੰਨ ਦੀ ਵਡਿਆਈ ਕਰ ਰਹੇ ਨੇ, ਉਹਨਾਂ ਨੂੰ ਕਵੀ ਕਹੋ, ਉਸ ਤੋਂ ਵੱਧ ਕੁਛ ਨਹੀਂ। ਜਿਹੜੇ ਚੰਦ ਨੂੰ ਸਿਮਰਦੇ ਨੇ, ਚੰਦ ਦੀ ਭਗਤੀ ਕਰਦੇ ਨੇ। ਨਾਰਾਇਣ ਕੱਛ ਮਛ ਤੇਂਦੂਆ ਕਹਿਤ ਸਭ।